ਵੱਡੀ ਕਾਨਫਰੰਸੀ ਦਾ ਹਿੱਸਾ ਸੀਗਾ ਤੇ ਇਹ ਵੀ ਜਿਹੜਾ ਹੈਗਾ ਇਹ ਅਣਗਹਿਲੀ ਦਾ ਹਿੱਸਾ ਬਹੁਤ ਵੱਟੀ ਅਣਗਹਿਲੀ ਕੀਤੀ ਹੈ ਆ ਜਾਂ ਲਾਪਰਵਾਹੀ ਕਹਿ ਤੀ ਕੀਤੀ ਹੈ ਜਿਹੜਾ ਡੈਮ ਪ੍ਰਬੰਧਨ ਹੈ ਚਾਹੇ ਉਹ ਪੌਂਗ ਡੈਮ ਹੈ ਜਾਂ ਕਾਖੜਾ ਵਿਆਸ ਮੈਨੇਜਮੈਂਟ ਜਿਹੜਾ ਬੋਰਡ ਹੈ ਆਪਣਾ ਯੋਗ ਰਾਮਾ ਚਲਦੇ ਵਿੱਚ ਕਿਉਂਕਿ ਪ੍ਰੋਟੋਕਾਲ ਹੈ ਇੱਕ ਤੇ ਉਸ ਪ੍ਰੋਟੋਕਾਲ ਨੂੰ ਲੱਗਦਾ ਕਿਤੇ ਨਾ ਕਿਤੇ ਫਾਲੋ ਜਿਹੜਾ ਹੈ ਉਹ ਨਹੀਂ ਕੀਤਾ ਗਿਆ ਜਿੰਨਾ ਪਾਣੀ ਇਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ ਸੀ ਬਾਰਸ਼ਾ ਤੋਂ ਪਹਿਲਾਂ ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ ਕਿ ਕੋਈ ਪਤਾ ਨਹੀਂ ਸੀ ਲੱਗਦਾ ਕਿ ਬਾਰਸ਼ ਕਿੰਨੀ ਹੋਣੀ ਹੈ ਕਦੋਂ ਹੋਣੀ ਹੈ ਲੇਕਿਨ ਹੁਣ ਟੈਕਨੋਲੋਜੀ ਦਾ ਜੋਗ ਹੈ ਮੌਸਮ ਵਿਭਾਗ ਹੈ ਉਹਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ ਕਿ ਇਸ ਸਾਲ ਮੌਨਸੂਨ ਜਿਹੜੀ ਹੈ ਕਿਸ ਤਰ੍ਹਾਂ ਦੀ ਰਹਿਣ ਵਾਲੀ ਹੈ ਕਿ ਕਿਸ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ ਤਾਂ ਇਹਨਾਂ ਨੂੰ ਅਗਾਊਂ ਪ੍ਰਬੰਧ ਕਰਨੇ ਚਾਹੀਦੇ ਸੀ ਕਿ ਡੈਮਾਂ ਤੋਂ ਪਾਣੀ ਜਿਹੜਾ ਕਾਫੀ ਰਿਲੀਜ਼ ਕਰਨਾ ਚਾਹੀਦਾ ਸੀ ਇਹਨਾਂ ਨੂੰ ਪਤਾ ਸੀ ਬਾਰਿਸ਼ ਹੋਏਗੀ ਤੇ ਪਾਣੀ ਹੋਰ ਆਏਗਾ ਤੇ ਇਹਨਾਂ ਨੂੰ ਕਾਫੀ ਪਾਣੀ ਰਿਲੀਜ਼ ਕਰਨਾ ਚਾਹੀਦਾ ਸੀ ਤੇ ਦੂਜਾ ਪੰਜਾਬ ਸਰਕਾਰ ਜਿਹੜਾ ਜਿਹੜੀਆਂ ਸਾਡੀਆਂ ਗਰਾਊਂਡ ਸਟੇਟਾਂ ਨੂੰ ਤੇ ਜਿਹਦੇ ਵਿੱਚ ਅਸੀਂ ਪੰਜਾਬ ਪੰਜਾਬ ਸਟੇਟ ਹੈ ਤੇ ਇਹਨਾਂ ਨੂੰ ਵੀ ਜਿਹੜਾ ਹੈ ਮੌਸਮ ਵਿਭਾਗ ਵੱਲੋਂ ਜਾਣਕਾਰੀ ਮਿਲੀ ਹੋਣੀ ਹੈ ਕਿ ਇਸ ਵਾਰ بارش ਜਾਂ ਪਹਾੜਾਂ ਦੇ ਵਿੱਚ ਜਾਂ ਸਟੇਟ ਦੇ ਵਿੱਚ بارش ਜਿਹੜੀ ਆ ਉਹ ਵੱਧ ਆ ਰਹੀ ਹੈ ਤੇ ਇਹਨਾਂ ਨੂੰ ਡਰੇਨਾਂ ਦੀ ਸਾਫ ਸਫਾਈ ਵੱਲ ਧਿਆਨ ਦੇਣਾ ਚਾਹੀਦਾ ਸੀ ਉਹ ਦਿੱਤਾ ਨਹੀਂ ਗਿਆ ਤੇ ਹੋਰ ਜਿਹੜੇ ਪੁਖਤਾ ਪ੍ਰਬੰਧ ਜਿਹੜੇ ਆ ਉਹ ਨਹੀਂ ਕੀਤੇ ਗਏ ਜਿਹਦਾ ਨਤੀਜਾ ਜਿਹੜਾ ਉਹ ਐਨਾ ਵੱਡਾ ਨੁਕਸਾਨ ਜਿਹੜਾ ਉਹ ਹੋਇਆ ਉਹ ਸਾਨੂੰ ਮਿਲਿਆ। ਕੱਲ ਪ੍ਰਧਾਨ ਮੰਤਰੀ ਇਥੇ ਲਾ ਕੇ ਕਿਹਨੇ ਇਸ ਤਰ੍ਹਾਂ ਤੁਸੀਂ ਸੰਤੁਸ਼ਟ ਹੋ ਵੀ ਜਿੰਜਾ ਪ੍ਰੈਕਟਿਸ ਬਿਲਕੁਲ ਵੀ ਨਹੀਂ ਸਾਢੇ 4 ਲੱਖ ਏਕੜ ਜ਼ਮੀਨ ਪੰਜਾਬ ਦੀ ਜਿਹੜੀ ਹੈ ਉਹ ਖਰਾਬ ਹੋਈ ਹੈ। ਤੇ ਹਿਮਾਚਲ ਅਸੀਂ ਸਾਡੇ ਪੈਰਲਲ ਹੈ ਹਿਮਾਚਲ ਹੈ ਹਿਮਾਚਲ ਨੂੰ 1500 ਕਰੋੜ ਦਿੱਤਾ ਠੀਕ ਹੈ ਨੁਕਸਾਨ ਉੱਥੇ ਵੀ ਹੋਇਆ। ਪੰਜਾਬ ਜਿਹੜਾ ਹੈ ਉਹ ਵੱਡਾ ਕੰਟ੍ਰਿਬਿਊਟ ਕਰਦਾ ਹੈ ਕੰਟਰੀ ਦੇ ਜੀਡੀਪੀ ਐਗਰੀਕਲਚਰ ਜਿਹੜੀ ਸਾਡੀ ਜੀਡੀਪੀ ਉਹਦੇ ਵਿੱਚ ਕਹਦੇ ਕਿ 4.88 ਲੱਖ ਕਰੋੜ ਰੁਪਈਆ ਜਿਹੜਾ ਹੈ ਪੂਰੇ ਹਿੰਦੁਸਤਾਨ ਤੋਂ ਖੇਤੀ ਚੋਂ ਹੁੰਦਾ ਹੈ ਤੇ 68320 ਕਰੋੜ ਕੱਲਾ ਪੰਜਾਬ ਦਿੰਦਾ ਹੈ ਮਤਲਬ 14% ਬਣਦਾ ਹੈਗਾ ਤੇ ਇੱਥੇ ਜੇ ਝਾੜ ਵੱਧ ਹੁੰਦਾ ਕਿल्ले ਮਗਰ ਜੇ ਅਸੀਂ ਮਾਣਾਂ ਦੇ ਕਰੀਬ 90 ਮਣ ਦੇ ਕਰੀਬ ਝਾੜ ਹੁੰਦਾ ਤੇ ਖਰਚੇ ਵੀ ਬਹੁਤ ਜ਼ਿਆਦੇ ਹੁੰਦੇ ਆ ਤੇ ਜਿਹੜੀਆਂ ਦੂਜੀਆਂ ਸਟੇਟਾਂ ਉੱਥੇ ਹੁਣ ਜੇ ਝਾੜ ਜਿਹੜਾ ਹੈਗਾ 10 ਮਾਨ ਹੁੰਦਾ ਤੇ ਖਰਚਾ ਵੀ ਜਿਹੜਾ ਹੈ ਉਹ 1000 2000 ਹੀ ਹੁੰਦਾ ਹੈਗਾ ਤੇ ਇਹ ਜਦੋਂ ਰਾਹਤ ਦਿੰਦੇ ਆ ਤੇ ਉਦੋਂ ਇਹ ਜਿਹੜੀਆਂ ਦੂਜੀਆਂ ਸਟੇਟਾਂ ਹੁੰਦੀਆਂ ਉਹਨੂੰ ਦੇਖ ਲੈਂਦੇ ਆ ਕਿ 10 ਮਾਨ ਝਾੜ ਹੈ ਤੇ 1000 2000 ਖਰਚਾ ਹੈ ਇਸ ਕਰਕੇ 5-7000 ਰੁਪਏ ਦੇ ਦੋ ਪਰ ਪੰਜਾਬ ਦੇ ਵਿੱਚ ਜਿਹੜਾ ਹੈਗਾ ਇੱਥੇ ਝਾੜ ਬਹੁਤ ਜ਼ਿਆਦਾ ਹੈ ਤੇ ਖਰਚੇ ਵੀ ਬਹੁਤ ਜ਼ਿਆਦਾ ਹੈ ਤੇ ਉਸ ਹਿਸਾਬ ਦੇ ਨਾਲ ਜਿਹੜਾ ਹੈ ਇਹ 1600 ਕਰੋੜ ਰੁਪਏ ਜਿਹੜਾ ਬਿਲਕੁਲ ਮਾਈਨਰ ਹੈ ਜਿੰਦਰ ਜੀ ਤੁਸੀਂ ਇਹ ਸਮਝਦੇ ਹੋ ਕਿ ਸੈਂਟਰ ਸਰਕਾਰ ਦੀ ਜਾਂ ਜਿਹੜੀ ਮਿਉਂਦਾ ਸਾਹਿਬ ਦੀ ਕੋਈ ਟੱਸਾਰ ਆਪਸ ਦੇ ਵਿੱਚ ਜਿਆ ਸਾ ਉਹਦਾ ਵੀ ਨੁਕਸਾਨ ਜਿਹੜਾ ਵਾ ਜੇ ਚੱਲਣਾ ਪਿਆ ਪੰਜਾਬੀ ਨੂੰ ਇਸ ਰੂਪ ਚ ਵੀ ਨਹੀਂ ਘੱਟ ਬੰਦੀ ਸੈਂਟਰ ਤੇ ਪੰਜਾਬ ਸਰਕਾਰ ਦਾ ਕੋਰਿਲੇਸ਼ਨ ਹੋਣਾ ਬੜਾ ਜ਼ਰੂਰੀ ਹੈ ਜਿਹੜਾ ਮੈਨੂੰ ਲੱਗਦਾ ਕਿ ਘਾਟ ਹੈ ਕਿਤੇ ਨਾ ਕਿਤੇ ਕੋਰਲੇਸ਼ਨ ਦੀ ਜਿਹੜੀ ਆ ਉਹ ਘਾਟ ਹੈ ਅ ਜਾਂ ਕਹਿ ਦਿਓ ਕਿ ਈਗੋ ਐ ਪ੍ਰੋਬਲਮ ਹੈਗੀ ਇਹ ਵੱਡੀ ਈਗੋ ਪ੍ਰੋਬਲਮ ਹੈਗੀ ਆ ਜਿਹਦਾ ਖਮਿਆਜ਼ਾ ਪੰਜਾਬ ਉੱਤੇ ਰਿਹਾ ਚ ਕਾਲੀਗਲ ਬਾਸ ਦੇ ਟਿਮਗੇ ਹੋ ਗਿਆ ਹੈ ਵੰਡਨੇ ਸ਼ਰੇਆ ਪਾਤਲ ਸਾਹਿਬ ਦਿੰਦੇ ਜੀ ਉੱਪਰ ਪੈਸੇ ਨਿਕ ਦਿੰਦਿਆਂ ਤੇਲ ਉਹਨਾਂ ਕੋਲੇ ਜਿਆਦੇ ਹੈ ਜੀ ਤੇ ਵੰਡ ਰਹੇ ਹੈ ਜੀ ਤੁਸੀਂ ਵੰਡ ਰਹੇ ਹੋ ਕਿ ਕਿਹੜੀ ਅਸੀਂ ਕਿਹੜੇ ਸਰਮਾਇਦਾਰਾਂ ਜੀ ਜਾਂ ਸਾਡੇ ਕੋਲ ਕਿਹੜਾ ਮਤਲਬ ਹੋਟਲਾਂ ਦਾ ਤੇ ਦੂਜਾ ਤੀਜਾ ਦਾ ਪੈਸਾ ਹੈਗਾ ਜੀ ਸਾਡੇ ਕੋਲੇ ਤਾਂ ਅਸੀਂ ਜਿਹੜਾ ਪਾਰਟੀ ਵਰਕਰਾਂ ਤੋਂ ਇਕੱਠਾ ਕੀਤਾ ਹੋਈ ਹੈ ਜੀ ਕਿ ਕਿਸਾਨਾਂ ਦੀ ਮਦਦ ਕਰ ਰਹੇ ਨਕਦ ਦੇ ਕੇ ਜੀ ਠੀਕ ਹੈ ਲੈ ਲੈਣੀ ਚਾਹੀਦੀ ਹੈ ਕਿਸਾਨਾਂ ਨੂੰ ਕਿਉਂਕਿ ਉਹ ਜਿਆਦਾ ਪੈਸਾ ਹੋਟਲਾਂ ਦਾ ਅਗਰ ਜਿਹੜਾ ਅਗਰਬਾਣੀ ਵਿੱਚ ਜਾ ਰਹੀ ਹੈ ਪੀਟੀਸੀ ਚੈਨਲ ਰਾਏ ਵਿਦੇਸ਼ਾਂ ਤੋਂ ਉਹ ਪੈਸਾ ਹੈ ਲੈ ਲੈਣਾ ਚਾਹੀਦਾ ਲੋਕਾਂ ਨੂੰ ਠੀਕ ਹੈ ਨਹੀਂ ਜੀ ਜਿਹੜਾ ਨਹੀਂ ਦੇ ਡਿਲੇ ਹੋ ਗਿਆ ਪੰਜਾਬ ਨੂੰ ਲੈ ਕੇ ਵਿਤਕਰੇ ਦੀ ਗੱਲ ਹੋ ਰਹੀ ਹੈ ਇਸ ਬਾਰੇ ਵਿਤਕਰੇ ਬਾਰੇ ਵੀ ਸਿਆਸਤ ਹੋ ਰਹੀ ਹੈ ਕਿਹੜਾ ਪਹਿਲਾਂ ਤਾਂ ਪੰਜਾਬ ਰੌਲਾ ਪਾਉਂਦਾ ਸੀ ਹੁਣ ਤਾਂ ਪੂਰੀ ਦੁਨੀਆ ਨੇ ਦੇਖ ਲਾ ਕਿ ਵਾਕਈ ਪੰਜਾਬ ਦੇ ਨਾਲ ਜਿਹੜਾ ਵਿਤਕਰਾ ਜਿਹੜਾ ਹੈ ਉਹ ਹੁੰਦਾ ਆਇਆ ਔਰ ਅੱਜ ਵੀ ਐਤਕੇ ਵੀ ਵਿਤਕਰਾ ਹੋ ਜਾਏਗਾ 1600 ਕਰੋੜ ਰੁਪਈਆ ਜਿਹੜੀ ਰਾਸ਼ੀ ਦਿੱਤੀ ਗਈ ਹੈ ਜੇ 1700 ਪਿੰਡਾਂ ਦਾ ਨੁਕਸਾਨ ਹੋਇਆ 1700 ਪਿੰਡਾਂ ਦਾ ਜਿਹੜਾ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਵੀ ਬਰਬਾਦ ਹੋਇਆ ਤੇ ਇਹਦੇ ਹਿਸਾਬ ਨਾਲ ਇੱਕ ਪਿੰਡ ਨੂੰ ਜਿਹੜਾ ਅਸੀਂ 90 ਲੱਖ ਰੁਪਈਆ ਬਣਦਾ ਤੇ ਮੈਨੂੰ ਲੱਗਦਾ ਕਿ ਪਿੰਡਾਂ ਦੀ ਸੜਕ ਜਿਹੜੀ ਹੈ ਨਾ ਅਸੀਂ 90 ਲੱਖ ਰੁਪਏ ਦੇ ਵਿੱਚ 1 ਕਿਲੋਮੀਟਰ ਵੀ ਨਹੀਂ ਬਣਦੀਗੀ ਉਹ ਕੰਮਲੋਂ ਦੀ ਤੇ ਇੰਨਾ ਵੱਡਾ ਸੜਕਾਂ ਦਾ ਜਿਹੜਾ ਟੁੱਟ ਭੱਜ ਹੋਈ ਐ ਸਕੂਲਾਂ ਦੀ ਟੁੱਟ ਭੱਜ ਹੋਈ ਐ ਲੋਕਾਂ ਦੇ ਘਰਾਂ ਦੀ ਟੁੱਟ ਭੱਜ ਹੋਈ ਐ ਦੁਕਾਨਾਂ ਦੀ ਟੁੱਟ ਭੱਜ ਹੋਈ ਐ ਕਾਰੋਬਾਰਾਂ ਦੀ ਹੋਈ ਐ ਕਿਸਾਨ ਕਿਸਾਨ ਪਰਿਵਾਰਾਂ ਦੇ ਘਰਾਂ ਦਾ ਜਿਹੜਾ ਨੁਕਸਾਨ ਹੋਇਆ ਇਹ ਕਿੰਨਾ ਮਤਲਬ ਨੁਕਸਾਨ ਹੈ ਤੇ ਉਹਦੇ ਮੁਕਾਬਲੇ ਤਾਂ 1600 ਕਰੋੜ ਰੁਪਈਆ ਕੁਝ ਵੀ ਨਹੀਂ ਤੁਸੀਂ ਇਹ ਵੀ ਪਾਰਟੀ ਸਾਹਿਬ ਮੰਤਰੀ ਸਾਹਿਬ ਨੇ ਕਿਹਾ ਜੀ ਮੈਂ ਕਹਾਂ ਜੀ 100 100 ਲੱਖ ਘੱਟ 100 100 ਤੇ ਮੋਦੀ ਜੀ ਕਹਿੰਦੇ ਆਪਕੋ ਕੋ ਹਿੰਦੀ ਨਹੀਂ ਆਉਂਦੀ ਹੋਗਾ ਤਾਂ ਮੇਰੀ ਰਿਸਲਟ ਕੀ ਦੀ ਪੰਜਾਬ ਕਦਰ ਮੇਰੇ ਪਰ ਨਹੀਂ ਨਹੀਂ ਤਾਂ ਇਸ ਤਰ੍ਹਾਂ ਦੀ ਸਲਮਾਨ ਜ ਹੋਈ ਹੈ ਕਿ ਨਹੀਂ ਹੋਈ ਪਰ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੈ ਇੱਕ ਮੰਤਰੀ ਹੈ ਤੇ ਦੋਨਾਂ ਦਰਮਿਆਨੀ ਪਾਸ਼ਾ ਜਿਹੜੀ ਹੈ ਉਹ ਬਲੀ ਪੋਲਿਟਿਕਲੀ ਬੜੀ ਇੱਜ਼ਤ ਵਾਲੀ ਹੋਣੀ ਚਾਹੀਦੀ ਹੈ ਤੁਹਾਡੀ ਆਪਣੀ ਪਾਰਟੀ ਬੰਦ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਡਾਟੇ ਜਿਹੜੇ ਕਲੈਕਟ ਕੀਤੇ ਜਾਣ ਸਾਡੇ ਵਲੰਟੀਅਰ ਸਾਡੇ ਵਰਕਰਸ ਡਾਟੇ ਇਕੱਠੇ ਕਰ ਰਹੇ ਆ ਤੇ 10 ਕਰੋੜ ਰੁਪਈਆ ਰਕੜਾ ਸਾਹਿਬ ਨੇ ਅਨਾਉਂਸ ਕੀਤਾ ਹੈ ਸਾਡੀ ਪਾਰਟੀ ਵੱਲੋਂ ਉਹਦਾ ਵੀ ਜਿਹੜਾ ਵੰਡਨ ਕੀਤਾ ਜਾਊਗਾ ਰਵੀਂਦਰ ਸਿੰਘ ਸਾਡੀ ਪਾਰਟੀ ਦੇ ਵਿੱਚ ਨੇ ਚੰਡੀਗੜ੍ਹ ਤੋਂ ਉਹਨਾਂ ਨੇ ਵੀ ਸਾਨੂੰ ਕਾਫੀ ਪੈਸਾ ਦੇਣ ਦਾ ਜਿਹੜਾ ਹੈ ਵਚਨ ਕੀਤਾ ਹੈ ਤਾਂ ਅਸੀਂ ਚਾਹੁੰਦੇ ਕਿ ਡਾਟੇ ਕਲੈਕਟ ਕਰਕੇ ਇਹ ਨੁਕਸਾਨ ਦੀ ਪਰਪਾਈ ਜਿਹੜੀ ਹੈ ਇਹ ਕੀਤੀ ਜਾਏ ਔਰ ਲੰਬਾ ਸਮਾਂ ਇਸ ਸਵਾਮਾ ਜਾਰੀ ਰੱਖਿਆ ਜਾਂ ਜਿੰਨਾ ਚਿਰ ਪਰਿਵਾਰ ਜਿਹੜੇ ਹੈ ਉਹ ਉੱਠ ਨਹੀਂ ਖੜਉਂਦੇ ਆਤਮ ਨਿਰਪਰ ਨਹੀਂ ਹੋ ਜਾਂਦੇ ਤਾਂ ਉਹਦੇ ਲਈ ਅਸੀਂ ਜਿਵੇਂ ਹੁਣ ਡੀਜ਼ਲ ਦੀ ਲੋੜ ਪਈਗੀ 1 ਲੱਖ ਲੀਟਰ ਡੀਜ਼ਲ ਜਿਹੜਾ ਹੈ ਅਸੀਂ ਦੇਣ ਦਾ ਜਿਹੜਾ ਹੈਗਾ ਉਹ ਮਤਲਬ ਪਾਇਆ ਹੈ ਕਿ 1 ਲੱਖ ਡੀਜ਼ਲ ਜਿਹੜਾ ਦੇਣਾ ਚਾਹੀਦਾ ਲੀਟਰ ਇਸ ਤੋਂ ਇਲਾਵਾ ਜਿਹੜੇ ਘਰਾਂ ਦੀ ਟੁੱਟ ਭੱਜ ਗਈ ਹੈ ਉਹਦੀ ਮੁਰੰਮਤ 'ਚ ਵੀ ਆਪਦਾ ਬਣਦਾ ਯੋਗਦਾਨ ਪਾਉਣਾ ਚਾਹੀਦਾ ਮੈਂ ਪਹਿਲਾਂ ਕਹਿ ਦਿਆਂ ਕਿ ਅਸੀਂ ਤਾਂ ਵਰਕਰਾਂ ਤੋਂ ਇਕੱਠੇ ਕਰਨੇ ਨੇ ਪੈਸੇ ਜਿਹੜੇ ਸਾਡੇ ਵਰਕਰਸ ਨੇ ਜਾਂ ਜਿਹੜੇ ਸਾਡੇ ਉਹਨਾਂ ਤੋਂ ਅਸੀਂ ਇਕੱਠੇ ਕਰਕੇ ਅਸੀਂ ਸਹਿਯੋਗ ਦੇਣਾ ਹੈ ਕੋਈ ਅਸੀਂ ਰਾਜੇ ਨਹੀਂ ਕੋਈ ਅਸੀਂ ਸਰਮਾਇਦਾਰ ਨਹੀਂ ਹੈ ਅਕਾਲ ਪੁਰਖ ਨੇ ਜਿੰਨੀ ਸਾਨੂੰ ਝੋਲੀ ਸੇਵਾ ਪਾਈ ਹੈ ਸਮਰੱਥਾ ਪਾਈ ਹੈ ਉਹਦੇ ਮੁਤਾਬਕ ਅਸੀਂ ਅੱਗੇ ਸੇਵਾ ਕਰਾਂਗੇ ਅਗਰ ਤੁਸੀਂ ਸਾਡੇ ਪ੍ਰਧਾਨ ਸਾਹਿਬ ਦੇ ਔਣ ਤੇ ਬਾਰਡਰ ਤੇ ਤੇਰਾਬਾਬਾ ਨਾਨਕ ਤੁਸੀਂ ਪਹੁੰਚੇ ਹੋ ਤਾਂ ਜਹਦਾਰ ਜੀ ਨੇ ਆਪਣੀ ਗੱਲ ਜਿਹੜੀ ਹੈ ਤੁਹਾਡੇ ਸਾਹਮਣੇ ਸਾਰੀ ਡਿਟੇਲ ਰ ਮੇਰੀ ਇੱਕ ਬੇਨਤੀ ਆ ਕਿ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਹੜ ਆਇਆ ਹਜ਼ਾਰਾਂ ਏਕੜ ਜ਼ਮੀਨ ਪੰਚਾਇਤ ਦੀ ਹੈ ਤੇ ਪੰਚਾਇਤ ਦੀ ਜ਼ਮੀਨ ਕੋਈ 50 ਹਜ਼ਾਰ ਤੇ ਠੇਕੇ ਤੇ ਗਈ ਆ ਕੋਈ 70 ਹਜ਼ਾਰ ਤੇ ਗਈ ਆ ਔਰ ਲੋਕਾਂ ਨੇ ਦੋ-ਦੋ 20-20 25-25 ਹਜ਼ਾਰੋਂ ਤੇ ਖਰਚ ਵੀ ਕੀਤਾ 70-70 80-80 ਹਜ਼ਾਰ ਲੋਕਾਂ ਦਾ ਖਰਚ ਆਇਆ ਤਾਂ ਉਹ ਡੁੱਬ ਗਿਆ ਜਿਹੜੀ ਖਰਾਬ ਹੋਈ ਜ਼ਮੀਨ ਆ ਪੰਚਾਇਤ ਦੀ ਮੈਂ ਉਹਦੀ ਗੱਲ ਕਰਨ ਦਿਆਂ 1200 ਕਿਲਾ ਤੇ ਇਕੱਲੇ ਤੁਹਾਡੇ ਕਲਾਂ ਨੌਰ ਚ ਜਿਹੜੀ ਝੋਨਾ ਸਾਰਾ ਮਾਰਿਆ ਗਿਆ ਇਸੇ ਤਰ੍ਹਾਂ 3-400 ਕਿਲਾ ਸਰਾਮਾਂ ਦੀ ਆ ਸਾਡੇ ਗਰਦਾਰਪੁਰ ਤੇ ਲਾਗੇ ਲਾਗੇ 2000 ਦੀ ਹੈ ਤੇ ਮਤਲਬ 4-500 ਕਿੱਲਾ ਜ਼ਮੀਨ ਘੱਟ ਤੋਂ ਘੱਟ ਵੀ ਹੋਊਗੀ ਪੰਜਾਬ ਦੇ ਵਿੱਚ ਪੰਚਾਇਤ ਦੀ ਜ਼ਮੀਨ ਜਿਹਦਾ ਮੁਆਵਜ਼ਾ ਸਰਕਾਰ ਨੇ ਲੈ ਲਿਆ ਹੋਇਆ ਤੇ ਫਸਲ ਮਾਰੀ ਗਈ ਆ ਅਸੀਂ ਬੇਨਤੀ ਕਰਦੇ ਆ ਤੇ ਜਦ ਮੁਆਵਜ਼ਾ ਵਾਪਸ ਕਰੋ ਨਹੀਂ ਤੇ ਇੱਕ ਸਾਲ ਲਈ ਆਉਣ ਵਾਲੇ ਸਾਲ ਲਈ ਫਰੀ ਜਿਨ੍ਹਾਂ ਨੇ ਮੁਆਵਜ਼ਾ ਦਿੱਤਾ ਉਹਨਾਂ ਨੂੰ ਫਸਲ ਬੀਜਣ ਦੀ ਆਗਿਆ ਦਿੱਤੀ ਜਾਣੀ ਚਾਹੀਦੀ ਇੱਕ ਨੰਬਰ 2 ਜਿਹੜਾ ਆ 4-4000 ਜਿਹੜੇ ਬੰਦੇ ਕੁਦਰਤ ਦੀ ਮਾਰ ਨਾਲ ਮਾਰੇ ਗਏ ਆ ਜਨਾਂ ਜਿਨ੍ਹਾਂ ਦੀਆਂ ਗਈਆਂ ਨੇ ਤੁਸੀਂ ਸ਼ਰਾਬ ਪੀਣ ਵਾਲਿਆਂ ਨੂੰ ਤਾਂ 10-10 ਕਰੋੜ ਦਿੱਤਾ 10-10 ਲੱਖ ਦਿੱਤਾ ਜਿਹੜੇ ਆਪ ਜਿਨ੍ਹਾਂ ਨੇ ਸੋਇਸਾਈਡ ਕੀਤਾ ਮਾਰੀ ਸ਼ਰਾਬ ਪੀ ਕੇ ਤੇ ਜਿਹੜੇ ਬੰਦੇ ਕੁਦਰਤ ਨੇ ਮਾਰੇ ਆ ਤੁਹਾਡੇ ਉਹਨਾਂ ਨੂੰ ਤੁਸੀਂ 4-4 ਲੱਖ ਦੇ ਦਿਓ ਘਟੋ ਘਟੋ ਉਹਨਾਂ ਦਾ ਵੀ ਮੁਆਵਜ਼ਾ ਜਿਹੜਾ ਉਹ 10-10 ਲੱਖ ਹੋਣਾ ਚਾਹੀਦਾ ਜਿਨ੍ਹਾਂ ਦੇ ਜਿਹੜੇ ਆਪਣੇ ਪਰਿਵਾਰ ਦੇ ਜੀ ਜਿਨ੍ਹਾਂ ਦੇ ਕੋਈ ਗਏ ਸੋ ਬਾਕੀ ਅਸੀਂ ਕਮੇਟੀਆਂ ਬਣਾ ਰਹੇ ਆ ਪਿੰਡਾਂ ਦੇ ਵਿੱਚ ਹਰ ਪਿੰਡ ਦਾ ਨਰੀਖਣ ਕਰਾਂਗੇ ਕਿ ਉਸ ਪਿੰਡ ਦੀ ਜ਼ਮੀਨ ਕਿਰੀ ਦਾ ਨੁਕਸਾਨ ਹੋਇਆ ਉਸ ਪਿੰਡ ਦੇ ਵਿੱਚ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਉਥੇ ਜਿਹੜੇ ਬੱਚੇ ਪੜਦੇ ਆ ਉਹਨਾਂ ਦੀ ਕੀ ਹਾਲਤ ਆ ਉਥੋਂ ਦਾ ਮਾਲ ਡੰਗਰ ਕਿੰਨੇ ਦਾ ਨੁਕਸਾਨ ਹੋਇਆ ਇਹ ਸਾਰੀਆਂ ਚੀਜ਼ਾਂ ਦਾ ਕਰਕੇ ਫਿਰ ਅਸੀਂ ਪਾਰਟੀ ਨੂੰ ਰਿਪੋਰਟ ਕਰਾਂਗੇ ਪ੍ਰਧਾਨ ਆਪਣੇ ਨੂੰ ਔਰ ਉਹਦੇ ਹਿਸਾਬ ਦੇ ਨਾਲ ਫਿਰ ਆਸਤੇ ਆਸਤੇ ਜਿਸ ਜਿਸ ਚੀਜ਼ ਦੀ ਜਿਹੜੇ ਪੰਚ ਲੋੜ ਹੋਊਗੀ ਜਿੱਥੇ ਡੀਜ਼ਲ ਦੀ ਲੋੜ ਹੋਊਗੀ ਡੀਜ਼ਲ ਪਹੁੰਚਾਵਾਂਗੇ ਜਿੱਥੇ ਖਾਦ ਦੀ ਲੋੜ ਹੋਊ ਖਾਦ ਪਚਾਵਾਂਗੇ ਜਿੱਥੇ ਬੀਆ ਦੀ ਲੋੜ ਹੋਊ ਬੀ ਪਚਾਵਾਂਗੇ ਜਿੱਥੇ ਰਿਪੇਅਰ ਮਕਾਨਾਂ ਦੀ ਕਰਨੀ ਉਹ ਕਰਾਂਗੇ ਜਿੱਥੇ ਬੱਚਿਆਂ ਦੀਆਂ ਸਕੂਲਾਂ ਵਾਲੇ ਬੱਚਿਆਂ ਦੀਆਂ ਗਰੀਬਾਂ ਦੀਆਂ ਕਿਤਾਬਾਂ ਉਹਨਾਂ ਦੀਆਂ ਵਰਦੀਆਂ ਦੀ ਕੋਈ ਲੋੜ ਹੋਊਗੀ ਉਹ ਵੀ ਦੇਾਂਗੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੇ ਵਿੱਚ ਜਿੱਥੇ ਜਿੱਥੇ ਲੋੜ ਹੋਊਗੀ ਜਿੱਥੇ ਕੋਈ ਪਚਾਉਣਾ ਹੋਇਆ ਚਾਰਾ ਪਚਾਉਣਾ ਹੋਇਆ ਹਾਲੇ ਤੱਕ ਉਹ ਵੀ ਪਚਾਵਾਂਗੇ ਔਰ ਸਾਰਾ ਅਸੈਸ ਕਰਕੇ ਅਸੀਂ ਜਿਹੜਾ ਲੋਕਾਂ ਦਾ ਪੈਸਾ ਦਸਾਂ ਨਹਾਂ ਦੀ ਕਿਰਤ ਹੈ ਉਹ ਉਹਦਾ ਸਹੀ ਇਸਤੇਮਾਲ ਕਰਾਂਗੇ ਕਿਉਂਕਿ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਸਾਡੇ ਕੋਲ ਤੇ ਕੋਈ ਬਹੁਤ ਲੁੱਟਮਾਰ ਦਾ ਮਾਲ ਹੈ ਨਹੀਂ ਅਸੀਂ ਤਾਂ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਸਿਹਤ ਲੋਕ ਸਾਡੇ ਨਾਲ ਆ ਜਿਹੜੇ ਲੋਕਾਂ ਨੂੰ ਅਮਦਰਦੀ ਆ ਉਹਨਾਂ ਨੇ ਪੈਸੇ ਪਾਰਟੀ ਨੂੰ ਦਿੱਤੇ ਆ ਤਾਂ ਅਸੀਂ ਸਾਰੇ ਜਿਹੜੇ ਉਹਨਾਂ ਦਾ ਸਤ ਪ੍ਰਯੋਗ ਕਰਾਂਗੇ ਉਹਨਾਂ ਦੀ ਦੁਰਵਰਤੋਂ ਨਹੀਂ ਕਰਾਂਗੇ ਦੂਜਿਆਂ ਕੋਲ ਤੇ ਪੀਟੀਸੀ ਚੈਨਲ ਵੀ ਨੇ ਕਈ ਕੋ ਜਾ ਉਹਨਾਂ ਦੇ ਕੋਲ ਉਹਨਾਂ ਦੇ ਕੋਲ ਹੋਟਲ ਵੀ ਬڑے ਬڑے ਵੱਡੇ ਨੇ ਉਹਨਾਂ ਕੋਲ ਸ਼੍ਰੋਮਣੀ ਕਮੇਟੀ ਦਾ ਬੇ ਬੜਾ ਮਾਲ ਆ ਇਸ ਕਰਕੇ ਅਸੀਂ ਉਹਨਾਂ ਨਾਲ ਕੋਈ ਕੰਪੈਰੀਸ਼ਨ ਤੇ ਨਹੀਂ ਕਰ ਸਕਦੇ ਉਹ ਰੌਲਾ ਜਿਆਦਾ ਪਾਉਂਦੇ ਹੁੰਦੇ ਆ ਤੇ ਕੰਮ ਘੱਟ ਕਰਦੇ ਹੁੰਦੇ ਆ ਅਸੀਂ ਰੌਲਾ ਪਾਉਣ ਵਾਲੇ ਹੈ ਨਹੀਂ ਅਸੀਂ ਕੰਮ ਕਰਕੇ ਦੱਸਾਂਗੇ